ਦੇਖੋ ਵਿਕਰਮ ਮਜੀਠੀਆ ਸਾਹਿਬ ਤੇ ਇੱਕ ਝੂਠਾ ਮੁਕੱਦਮਾ ਜਿਹੜਾ ਨਵਾਂ ਪੰਜਾਬ ਦੀ ਸਰਕਾਰ ਨੇ ਦਾਖਲ ਕੀਤਾ ਇਹਦੇ 'ਚ ਸਰਕਾਰ 'ਚ ਹੋੜ ਲੱਗੀ ਆ ਵੀ ਵੱਡਾ ਝੂਠ ਬੋਲੂ ਕੌਣ ਕੇਜਰੀਵਾਲ ਵੱਡੇ ਝੂਠੇ ਨੇ ਭਗਵੰਤ ਮਾਨ ਸਾਹਿਬ ਅਮਨ ਅਰੋੜਾ ਜਾਂ ਇਹਨਾਂ ਦੇ ਮੰਤਰੀ ਕਿਉਂਕਿ ਲਗਾਤਾਰ ਸਰਕਾਰ ਝੂਠੀਆਂ ਖਬਰਾਂ ਇਸ ਕੇਸ ਦੇ ਵਿੱਚ ਪਲਾਂਟ ਕਰ ਰਹੀ ਹੈ ਜਿਹੜੀਆਂ ਕਿ ਮੈਂ ਸਾਰੀਆਂ ਅੱਜ ਤੁਹਾਡੇ ਸਾਹਮਣੇ ਰੱਖਣ ਲੱਗਾ ਸਭ ਤੋਂ ਪਹਿਲਾਂ ਕੌਣ ਆਇਆ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਇਹ ਯੁੱਧ ਨਸ਼ਾ ਵਿਰੁੱਧ ਦਾ ਡਰੱਗ ਕੇਸ ਦੀ ਕਬੱਡੀ ਕਾਰਵਾਈ ਹੈ ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, ਐਫ ਆਈ ਆਰ ਦੀ ਕਾਪੀ ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਸ਼ੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮ ਦਿਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਮੁੱਖ ਮੰਤਰੀ ਕੇਜਰੀ ਵਾਲੇ ਝੂਠੇ ਨੇ, ਸਰਕਾਰੀ ਵਕੀਲ ਨੇ ਇਹ ਫੈਕਟ ਕਲੀਅਰ ਕਰਤਾ ਕਿ ਡਰੱਗ ਦਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲਾਈਵ ਹੋ ਗਏ ਉੱਤੇ ਘੰਟੇ ਬਾਅਦ ਉਹਨਾਂ ਨੇ ਲੱਗਾ ਕਿ ਝੂਠ ਬੋਲਣ 'ਚ ਮੈਂ ਕਿਉਂ ਪਿੱਛੇ ਰਹਿ ਜਾ? ਉਹ ਕਹਿੰਦੇ ਜੀ 29 ਮੋਬਾਈਲ ਮਿਲੇ ਵਿਕਰਮ ਜੀ ਟਿਆ ਤੋਂ। ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ ਮੋਬਾਈਲ ਤਾਂ ਲੱਭਿਆ ਨਹੀਂ ਇੱਕ ਮੁੱਖ ਮੰਤਰੀ ਸਾਹਿਬ ਕਹਿੰਦੇ 29 ਲੱਭੇ ਨੇ ਇਹ ਝੂਠ ਮੂਠੇ ਮੁੰਡੇ ਕਿਆ ਫਿਰ ਨਵਾਂ ਝੂਠ ਲੈ ਕੇ ਆ ਕੇ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਵਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ ਉੱਚ 141 ਕਰੋੜ ਫੋਰਨ ਇਨਵੈਸਟਮੈਂਟ ਆਈ ਹੈ ਹਾਲਾਂਕਿ ਸਰਾਇਆ ਇੰਡਸਟਰੀ 'ਚ ਵਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ ਰਾਜਨੀਤੀ ਛੋਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ ਸਿਰਫ 11.8% ਦਾ ਸ਼ੇਅਰ ਆ ਉਹ ਵੀ ਦਾਦਾ ਜੀ ਤੋਂ ਆਇਆ ਸੀ 14 ਸਾਲ ਦੀ ਉਮਰ ਦੇ ਵਿੱਚ ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ 141 ਕਰੋੜ ਛੱਡੋ ਮੁੱਖ ਮੰਤਰੀ ਸਾਹਿਬ 1 ਰੁਪਈਆ ਕੱਢ ਕੇ ਦਿਖਾਓ ਨਾ 1 ਰੁਪਈਆ ਤੁਸੀਂ ਤਾਂ 2007 ਤੋਂ 9 ਕਹਿੰਦੇ ਹੋ ਮੈਂ 2007 ਤੋਂ 25 ਕਹਣਾ ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ ਲਿਆਓ ਕਿੱਥੇ ਇਹਦੀ 141 ਕਰੋੜ ਸੰਤਾਂ 1 ਰੁਪਈਆ ਨਹੀਂ ਤੁਸੀਂ ਕਾ ਕੇ ਦਿਖਾ ਸਕਦੇ ਫਿਰ 540 ਕਰੋੜ ਦਾ ਝੂਠ ਫਿਰ ਕਹਿੰਦੇ ਜੀ ਸਾਈਪਰਸ ਦੀ ਕੰਪਨੀ ਜੀ ਕਲੀਅਰ ਵਾਟਰ ਕੰਪਨੀ ਉਹ ਸਾਈਪਰਸ ਦੀ ਨਹੀਂ ਹੈ ਉਹ ਐ ਅਮਰੀਕਾ ਦੀ ਗੋਰੇ ਦੀ ਕੰਪਨੀ ਹੈ ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ ਮਲਟੀਬਿਲੀਨੀਅਰ ਕੰਪਨੀਆਂ ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ ਭਾਰਤ ਸਰਕਾਰ ਦੀ ਆਰਪੀਆਈ ਫੈਰਾ ਫਹਿਮਾ ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ 50000 ਕਰੋੜ ਤੱਕ ਲੱਗਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ ਸਾਡੀ ਇਹ ਦਿਵਾਓ ਨਹੀਂ ਦਿਓ ਪਰਚਾ ਕਿਵੇਂ ਬਿਜ਼ਨਸ ਕਰ ਰਹੀ ਹੈ ਉਹ ਝੂਠ ਮੂਠੇ ਮੁੰਡੇ ਕਿਆ ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤੱਕ ਗੱਲ ਨਹੀਂ ਬਣ ਰਹੀ ਫਿਰ ਆ ਕੇ ਕਹਿੰਦੇ ਜੀ ਹਿਮਾਚਲ ਚ 1000 ਏਕੜ ਮੁੱਖ ਮੰਤਰੀ ਸਾਹਿਬ ਲਿਓ ਕੱਢੋ ਕਿੱਥੇ ਏ ਹਜ਼ਾਰੇ ਕੜੇ ਦਾ ਮਤਲਬ ਕਿ Shimla ਤਾਂ ਸਾਡਾ ਹੀ ਐ ਵਿਕਰਮ ਮਜੀਠੀਆ ਸਾਹਿਬ ਦਾ ਹੀ ਐ ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ ਫਿਰ ਤਾਂ ਜਿਨ੍ਹਾਂ ਦੇ ਘਰ ਨੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹ ਦਿਓ ਸਾਨੂੰ ਖਾਲੀ ਕਰਾ ਕੇ ਮਤਲਬ ਕਮਾਲ ਦੀ ਗੱਲ ਐ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ ਚ ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ 1000 ਏਕੜ ਇੱਕ ਬੰਦੇ ਨੇ ਖਰੀਦ ਲਿਆ ਮਤਲਬ ਆਪਾਂ ਕਿੱਥੇ ਖੜੇ ਆਂ ਆਪਾਂ ਗੱਲਾਂ ਕਰ ਕਿਹੜੀਆਂ ਰਹੇ ਆਂ ਪਰ ਇੱਕ ਗੱਲ ਹੁਣ ਪੱਕੀ ਆ ਮੁੱਖ ਮੰਤਰੀ ਸਾਹਿਬ ਚੈਲੰਜ ਐ ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ ਫਿਰ ਇੱਕ ਹੋਰ ਝੂਠ ਆ ਗਿਆ ਕਹਿੰਦੇ ਜੀ ਇੱਕ ਗ੍ਰੀਨ ਐਵੇਨਿਊ ਕੋਈ ਕਲਨੀ ਐ ਕਪੂਰਥਲੇ ਚ ਜਿੱਥੇ ਗਨੀਵ ਕੌਰ ਮਜੀਠੀਆ ਦਾ 25% ਸ਼ੇਅਰ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਉਹ 25% ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ ਉਹਦੇ ਤੇ ਦਸਕਤ ਡਿਜੀਟਲ ਜਾਲੀ ਪਾਇਨੀ ਕਿਉਂ ਕਿ ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ ਜਦੋਂ ਕਹਿੰਦੇ ਸੀ ਜੀ ਗਰੀਵ ਕੌਰ ਮਜੀਠੀਆ ਨੂੰ ਸਮਨ ਹੋ ਗਿਆ ਉਹ ਵੀ ਸਰਕਾਰ ਦੇ ਇੱਕ ਮੀਡੀਆ ਸਲਾਹਕਾਰ ਨੇ ਇੱਕ ਜੱਜ ਸਾਹਿਬ ਦੇ ਉੱਤੇ ਕੋਰਟ 'ਚ ਕੇਸ ਲਾ ਕੇ ਉਹਦੇ ਤੇ ਸਮਨ ਕਰਾ ਲਿਆ ਤੇ ਮੈਂ ਭਗਵੰਤ ਮਾਨ ਜੀ ਪੁੱਛਣਾ ਚਾਹੁੰਦਾ ਕਿ ਤੁਹਾਡੀ ਵਿਜੀਲੈਂਸ ਆ ਜਾਲੀ ਕਾਗਜ਼ ਉਹਦੋਂ ਕੋਰਟ ਚ ਲੈ ਕੇ ਆਈ ਤੇ ਫਿਰ ਚੱਕ ਕੇ ਕਿਉਂ ਭਜੀ ਕਿਉਂ ਕਾਗਜ਼ ਫਟਾਫਟ ਕੋਰਟ ਚੋਂ ਵਾਪਸ ਲਿਆ ਉਹਦਾ ਕਾਰਨ ਹੈ ਕਿ ਇਹ ਕੇਸ ਚੱਲਾ ਗਿਆ ਸੀ ਹਾਈ ਕੋਰਟ ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੋਸ਼ਿਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ ਇਹ ਹਾਲਾਤ ਨੇ ਪੰਜਾਬ ਦੀ ਸਰਕਾਰ ਦੇ ਸੋ ਮੈਂ ਅਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਕੋਲੇ ਕੋਈ ਕਿਸੇ ਚੀਜ਼ ਦਾ ਕੋਈ ਪ੍ਰੂਫ ਹੈ ਸੈਨਿਕ ਫਾਰਮ ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ ਉਹ ਕੋਈ ਲਕੋਈ ਹੋਈ ਚੀਜ਼ ਹੈ ਸਾਰੇ ਬੱਚਿਆਂ ਦੇ ਐਡਰੈਸ ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ ਉਹ ਡਿਸਪਰਪੋਰਸ਼ਨਟ ਐਸੈਟ ਨਹੀਂ ਸੋ ਅਸੀਂ ਇੱਕ ਗੱਲ ਕਰੀਏ ਕਿ ਮੁੱਖ ਮੰਤਰੀ ਸਾਹਿਬ ਹੁਣ ਝੂਠ ਦਾ ਤੁਹਾਡੇ ਸਾਰੇ ਲੋਕਾਂ ਸਾਹਮਣੇ ਨੰਗੇ ਹੋ ਹੁਣ ਤੁਸੀਂ ਮੈਨੂੰ ਐ ਦੱਸੋ ਵੀ ਤੁਸੀਂ 10 ਦਿਨ ਹੋ ਗਏ 10 ਦਿਨ ਚ ਤੁਸੀਂ ਲੱਭ ਕੇ ਕੀ ਲਿਆਇਓ ਆਏ ਤੇ ਨਵੀਂ ਗੱਲ ਕਹਿ ਦਿੰਦੇ ਹੋ ਅਗਲੀ ਵਾਰੀ ਕੋਈ ਹੋਰ ਨਵੀਂ ਪਿਛਲੀ ਭੁੱਲ ਜਾਂਦੇ ਹੋ ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਬਾਅਦ ਜ਼ਾਇਦਾਦ ਦਾ ਪਰਚਾ ਦਿੱਤਾ ਫਿਰ 29 ਮੋਬਾਈਲ ਫਿਰ 141 ਕਰੋੜ ਫਿਰ 540 ਕਰੋੜ ਫਿਰ 1000 ਏਕੜ ਫਿਰ 25% ਦਾ ਸ਼ੇਅਰ ਇਹ ਸਾਰੀਆਂ ਗੱਲਾਂ ਤੇ ਮੁੱਖ ਮੰਤਰੀ ਸਾਹਿਬ ਚੈਲੰਜ ਸਬੂਤ ਕੱਢੋ ਨਹੀਂ ਹੁਣ ਜਿਹੜੇ ਚੈਨਲ ਇਹ ਗੱਲਾਂ ਚਲਾ ਰਹੇ ਨੇ ਕਿਉਂਕਿ ਕੱਲ ਵੀ ਕੁਝ ਚੈਨਲਾਂ ਨੂੰ ਸਰਕਾਰ ਨੇ ਪਲਾਨਟ ਕੀਤਾ ਔਰ ਕਿ ਜਾਇਦਾਦ ਜ਼ਬਤ ਕਰਨ ਦੇ ਹੁਕਮ ਦਿੱਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਚੈਨਲ ਇਹ ਚਲਾ ਰਹੇ ਨੇ ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੀ ਤਿਆਰ ਰਹਿਣ ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ ਕੋਈ ਇੱਕ ਵੀ ਸਬੂਤ ਨਹੀਂ ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ ਉਦਾ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ ਚ ਐਸੈਟ ਹੈ ਨਹੀਂ ਇਹੀ ਸਚਾਈ ਹੈ ਇਹੀ ਸਚਾਈ ਰਹਿਣੀ ਹੈ ਝੂਠ ਫਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦਵਾਵਾਂਗੇ ਜਿਹੜੀਆਂ ਗੱਲਾਂ ਕਹਿਤੀਆਂ ਆ ਰਿਹਾ ਹੁਣ ਰਿਕਾਰਡ ਆ ਗਈਆਂ ਹੁਣ ਕੱਲੀ-ਕੱਲੀ ਗੱਲ ਦਾ ਜਵਾਬ ਇਹ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਸਾਹਿਬ ਇਹ ਦੇਣਾ ਪੈਣਾ ਤੁਹਾਨੂੰ ਕੱਲੀ-ਕੱਲੀ ਗੱਲ ਦਾ ਕਿਉਂਕਿ ਲਗਾਤਾਰ ਸਰਕਾਰ ਝੂਠੀਆਂ ਖਬਰਾਂ ਇਸ ਕੇਸ ਦੇ ਵਿੱਚ ਪਲਾਂਟ ਕਰ ਰਹੀ ਹੈ ਜਿਹੜੀਆਂ ਕਿ ਮੈਂ ਸਾਰੀਆਂ ਅੱਜ ਤੁਹਾਡੇ ਸਾਹਮਣੇ ਰੱਖਣ ਲੱਗੇ ਸਭ ਤੋਂ ਪਹਿਲਾਂ ਕੌਣ ਆਇਆ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਇਹ ਯੁੱਧ ਨਸ਼ਿਆ ਵਿਰੁੱਧ ਦਾ ਡਰੱਗ ਕੇਸ 'ਚ ਕਬੱਡੀ ਕਾਰਵਾਈ ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ ਐਫ ਆਈ ਆਰ ਦੀ ਕਾਪੀ ਸਾਹਮਣੇ ਆਈ ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ ਸਾਰਾ ਕੁਝ ਸ਼ੀਸ਼ੇ ਵਾਂਗੂ ਸਾਫ ਹੋ ਗਿਆ ਉਹ ਕਹਿੰਦੇ ਇਹ ਤਾਂ ਆਮ ਦਿਨ ਤੋਂ ਵੱਧ ਜਾਇਦਾਦ ਦਾ ਕੇਸ ਹੈ ਮੁੱਖ ਮੰਤਰੀ ਕੇਦਰੀ ਵਾਲੇ ਝੂਠੇ ਨੇ ਸਰਕਾਰੀ ਵਕੀਲ ਨੇ ਇਹ ਫੈਕਟ ਕਲੀਅਰ ਕਰਤਾ ਕਿ ਡਰੱਗ ਦਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲਾਈਵ ਹੋ ਕੇ ਅੱਧੇ ਘੰਟੇ ਬਾਅਦ ਉਹਨਾਂ ਨੇ ਲੱਗਾ ਕਿ ਝੂਠ ਬੋਲਣ 'ਚ ਮੈਂ ਕਿਉਂ ਪਿੱਛੇ ਰਹਿ ਜਾ ਉਹ ਕਹਿੰਦੇ ਜੀ 29 ਮੋਬਾਈਲ ਮਿਲੇ ਵਿਕਰਮ ਮਜੀਠੀਆ ਤੋਂ ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ ਮੋਬਾਈਲ ਤਾਂ ਲੱਭੇ ਅਨੇਕ ਮੁੱਖ ਮੰਤਰੀ ਸਾਹਿਬ ਕਹਿੰਦੇ 29 ਲੱਭੇ ਨੇ ਇਹ ਝੂਠ ਮੂਠੇ ਮੁੰਡੇ ਕਿਹਾ ਫਿਰ ਨਵਾਂ ਝੂਠ ਲੈ ਕੇ ਆ ਗਏ ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਵਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ ਉਹ ਚ 141 ਕਰੋੜ ਫੋਰਨ ਇਨਵੈਸਟਮੈਂਟ ਆਈ ਹੈ ਹਾਲਾਂਕਿ ਸਰਾਇਆ ਇੰਡਸਟਰੀ ਚ ਵਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ ਰਾਜਨੀਤੀ ਛੌਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ ਸਿਰਫ 11.8% ਦਾ ਸ਼ੇਅਰ ਹੈ ਉਹ ਵੀ ਦਾਦਾ ਜੀ ਤੋਂ ਆਇਆ ਸੀ 14 ਸਾਲ ਦੀ ਉਮਰ ਦੇ ਵਿੱਚ ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ 141 ਕਰੋੜ ਛੱਡੋ ਮੁੱਖ ਮੰਤਰੀ ਸਾਹਿਬ 1 ਰੁਪਇਆ ਕੱਢ ਕੇ ਦਿਖਾਓ ਨਾ 1 ਰੁਪਇਆ ਤੁਸੀਂ ਤਾਂ 2007 ਤੋਂ 9 ਕਹਿੰਦੇ ਹੋ ਮੈਂ 2007 ਤੋਂ 25 ਕਹਣਾ ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ ਲਿਆਓ ਕਿੱਥੇ ਇਹਦੀ 141 ਕਰੋੜ ਸੰਤਾਂ 1 ਰੁਪਇਆ ਨਹੀਂ ਤੁਸੀਂ ਕਾਹਦੇ ਦਿਖਾ ਸਕਦੇ ਫਿਰ 540 ਕਰੋੜ ਦਾ ਝੂਠ ਫਿਰ ਕਹਿੰਦੇ ਜੀ ਸਾਈਪਰਸ ਦੀ ਕੰਪਨੀ ਜੀ ਕਲੀਅਰ ਵਾਟਰ ਕੰਪਨੀ ਉਹ ਸਾਈਪਰਸ ਦੀ ਵੀ ਹੈ ਓਏ ਅਮਰੀਕਾ ਦੀ ਗੋਰੇ ਦੀ ਕੰਪਨੀਆਂ ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਆ ਹੈ ਮਲਟੀਪਲਿਨਿਅਰ ਕੰਪਨੀਆਂ ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ ਭਾਰਤ ਸਰਕਾਰ ਦੀ ਆਰਪੀਆਈ ਫੈਰਾ ਫਹਿਮਾ ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ 50 ਹਜ਼ਾਰ ਕਰੋੜ ਤੱਕ ਇਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ ਸਾਡੀ ਇਹ ਦਵਾਓ ਨਹੀਂ ਦਿਓ ਪਰਚਾ ਕਿਵੇਂ ਬਿਜ਼ਨਸ ਕਰ ਰਹੀ ਹੈ ਉਹ ਝੂਠ ਮੂਠੇ ਮੁੰਡੇ ਕਿਆ ਫਿਰ ਜਦੋਂ ਲੱਗਿਆ ਵੀ ਹੁਣ ਇੰਦਰ ਤੱਕ ਗੱਲ ਨਹੀਂ ਬਣ ਰਹੀ ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ ਹਜ਼ਾਰ ਏਕੜ ਮੁੱਖ ਮੰਤਰੀ ਸਾਹਿਬ ਲਿਓ ਕੱਡੋ ਕਿੱਥੇ ਹੈ ਹਜ਼ਾਰੇ ਕੜੇ ਦਾ ਮਤਲਬ ਕਿ Shimla ਤਾਂ ਸਾਡਾ ਹੀ ਹੈ ਵਿਕਰਮ ਮਜੀਠੀਆ ਸਾਹਿਬ ਦਾ ਹੀ ਹੈ ਹੋਰ ਤਾਂ ਉੱਥੇ ਕੋ ਰਹਿੰਦਾ ਹੀ ਨਹੀਂ ਫਿਰ ਤਾਂ ਜਿਨ੍ਹਾਂ ਦੇ ਘਰ ਨੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹ ਦਿਓ ਸਾਨੂੰ ਖਾਲੀ ਕਰਾ ਕੇ ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ 1000 ਏਕੜ ਇੱਕ ਬੰਦੇ ਨੇ ਖਰੀਦ ਲਿਆ ਮਤਲਬ ਆਪਾਂ ਕਿੱਥੇ ਖੜੇ ਆਂ ਆਪਾਂ ਗੱਲਾਂ ਕਰ ਕਿਹੜੀਆਂ ਰਹੇ ਆਂ ਪਰ ਇੱਕ ਗੱਲ ਹੁਣ ਪੱਕੀ ਆ ਮੁੱਖ ਮੰਤਰੀ ਸਾਹਿਬ ਚੈਲੰਜ ਹੈ ਇਹ 1000 ਏਕੜ ਹੁਣ ਸਾਬਤ ਕਰਨਾ ਪਊਗਾ ਇਹ ਨਹੀਂ ਕਿ ਪੱਟ ਝੂਠ ਮਾਰਿਆ ਤੇ ਲੰਘ ਗਏ ਇਹ ਹਜ਼ਾਰ ਏਕੜ ਹੁਣ ਸਾਬਤ ਕਰਨਾ ਪਊਗਾ ਫਿਰ ਇੱਕ ਹੋਰ ਝੂਠ ਆ ਗਿਆ ਕਹਿੰਦੇ ਜੀ ਇੱਕ ਗ੍ਰੀਨ ਐਵੇਨਿਊ ਕੋਈ ਕਲੋਨੀ ਹੈ ਕਪੂਰਥਲੇ ਚ ਜਿੱਥੇ ਗਨੀਬ ਕੌਰ ਮਜੀਠੀਆ ਦਾ 25% ਸ਼ੇਅਰ ਹੈ ਹੁਣ ਮੈਂ ਅੱਜ ਦੱਸਣਾ ਚਾਹੁੰਨਾ ਕਿ ਉਹ 25% ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ ਉਹਦੇ ਤੇ ਦਸਕਤ ਡਿਜੀਟਲ ਜਾਲੀ ਪਾਏ ਨੇ ਕਿਉਂ ਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ ਜਦੋਂ ਕਹਿੰਦੇ ਸੀ ਜੀ ਗਨੀਵ ਕੌਰ ਮਜੀਠੀਆ ਨੂੰ ਸਮਨ ਹੋ ਗਿਆ ਉਹ ਵੀ ਸਰਕਾਰ ਦੇ ਇੱਕ ਮੀਡੀਆ ਸਲਾਹਕਾਰ ਨੇ ਇੱਕ ਜੱਜ ਸਾਹਿਬ ਦੇ ਉੱਥੇ ਕੋਰਟ 'ਚ ਕੇਸ ਲਾ ਕੇ ਉਹਦੇ 'ਚ ਸਮਨ ਕਰਾ ਲਿਆ ਤੇ ਮੈਂ ਭਗਵੰਤ ਮਾਨ ਜੀ ਪੁੱਛਣਾ ਚਾਹੁੰਦਾ ਕਿ ਤੁਹਾਡੀ ਵਿਜੀਲੈਂਸ ਆ ਜਾਲੀ ਕਾਗਜ਼ ਉਹਦੋਂ ਕੋਰਟ 'ਚ ਲੈ ਕੇ ਆਈ ਤੇ ਫਿਰ ਚੱਕ ਕੇ ਕਿਉਂ ਭੱਜੀ ਕਿਉਂ ਕਾਗਜ਼ੇ ਫਟਾਫਟ ਕੋਰਟ 'ਚੋਂ ਵਾਪਸ ਲਿਆ ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕਵੈਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੀਟ ਪਾਈ ਹੈ ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ ਇਹ ਹਾਲਾਤ ਨੇ ਪੰਜਾਬ ਦੀ ਸਰਕਾਰ ਦੇ ਸੋ ਮੈਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਕੋਲੇ ਕੋਈ ਕਿਸੇ ਚੀਜ਼ ਦਾ ਕੋਈ ਪ੍ਰੂਫ ਹੈ ਸੈਨਿਕ ਫਾਰਮ ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ ਉਹ ਕੋਈ ਲਕੋਈ ਹੋਈ ਚੀਜ਼ ਹੈ ਸਾਰੇ ਬੱਚਿਆਂ ਦੇ ਐਡਰੈਸ ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ ਉਹ ਡਿਸਪਰਪੋਰਸ਼ਨਟ ਐਸਟੈਟ ਨਹੀਂ ਸੋ ਅਸੀਂ ਇੱਕ ਗੱਲ ਕਰੀਏ ਕਿ ਮੁੱਖ ਮੰਤਰੀ ਸਾਹਿਬ ਹੁਣ ਝੂਠ ਦਾ ਤੁਹਾਡੇ ਸਾਰੇ ਲੋਕਾਂ ਸਾਹਮਣੇ ਨੰਗੇ ਹੋ ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ 10 ਦਿਨ ਹੋ ਗਏ 10 ਦਿਨ ਚ ਤੁਸੀਂ ਲੱਭ ਕੇ ਕੀ ਲਿਆਇਓ ਆਏ ਤੇ ਨਵੀਂ ਗੱਲ ਕਹਿ ਦਿੰਦੇ ਹੋ ਅਗਲੀ ਵਾਰੀ ਕੋਈ ਹੋਰ ਨਵੀਂ ਪਿਛਲੀ ਭੁੱਲ ਜਾਂਦੇ ਹੋ ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਬਾਅਦ ਜਾਇਦਾਦ ਦਾ ਪਰਚਾ ਦਿੱਤਾ ਫਿਰ 29 ਮੋਬਾਈਲ ਪੈਕਸੋ 41 ਕਰੋੜ ਫਿਰ 540 ਕਰੋੜ ਫਿਰ 1000 ਏਕੜ ਫਿਰ 25% ਦਾ ਸ਼ੇਅਰ ਇਹ ਸਾਰੀਆਂ ਗੱਲਾਂ ਤੇ ਮੁੱਖ ਮੰਤਰੀ ਸਾਹਿਬ ਚੈਲੰਜ ਸਬੂਤ ਕੱਢੋ ਨਹੀਂ ਹੁਣ ਜਿਹੜੇ ਚੈਨਲ ਇਹ ਗੱਲਾਂ ਚਲਾ ਰਹੇ ਨੇ ਕਿਉਂਕਿ ਕੱਲ ਵੀ ਕੁਝ ਚੈਨਲਾਂ ਨੂੰ ਸਰਕਾਰ ਨੇ ਪਲਾਂਟ ਕੀਤਾ ਔਰ ਕਿ ਜਾਇਦਾਦ ਜ਼ਬਤ ਕਰਨ ਦੇ ਹੁਕਮ ਦਿੱਤੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਚੈਨਲ ਇਹ ਚਲਾ ਰਹੇ ਨੇ ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਤਿਆਰ ਰਹਿਣ ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ ਕੋਈ ਇੱਕ ਵੀ ਸਬੂਤ ਨਹੀਂ ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ ਉਦਾਂ ਇਹ ਡਿਸਪਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ ਇਹੀ ਸੱਚਾਈ ਹੈ ਇਹੀ ਸੱਚਾਈ ਰਹਿਣੀ ਹੈ ਝੂਠ ਫਲੌਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦਵਾਵਾਂਗੇ ਜਿਹੜੀਆਂ ਗੱਲਾਂ ਕਹਿਤੀਆਂ ਇਹ ਔਨ ਰਿਕਾਰਡ ਆ ਗਈਆਂ ਹੁਣ ਕੱਲੀ-ਕੱਲੀ ਗੱਲ ਦਾ ਜਵਾਬ ਇਹ ਸਰਕਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਕੇਜਰੀਵਾਲ ਸਾਹਿਬ ਇਹ ਦੇਣਾ ਪੈਣਾ ਤੁਹਾਨੂੰ ਕੱਲੀ-ਕੱਲੀ ਗੱਲ ਦਾ